ਹਾਂ ਹਾਂ, ਘੁੱਦੂ ਕੇ ਵਾਲੀ ਰੋਡ।
ਅਸੀਂ ਵੀ ਰਹਿੰਦੇ ਬੱਚੇ ਨੂੰ ਰੱਬ ਨਾ ਕਰੇ ਕੋਈ ਐਸਾ
ਏ ਏ ਏ ਏ ਏ ਹੋ ਗਿਆ ਕੰਮ, ਅੜ ਗਿਆ। ਹਾਂ ਹਾਂ, ਘੁੱਦੂ ਕੇ ਵਾਲੀ ਰੋਡ ਆਉਣਾ, ਘੁੱਦੂ ਕੇ ਵਾਲੀ ਰੋਡ ਆ ਜੀ, ਠੀਕ ਹੈ, ਫੱਤੇ ਆਣ ਕੇ।
ਬਿਨਾਂ ਕਬੱਡੀ ਦੇ ਐਵੇਂ ਕਰਕੇ ਪਿੱਛੇ ਹੋਏ ਆ।
ਬਸ ਫਿਰ ਆ ਜਾ, ਕੋਈ ਨਹੀਂ। ਨਹਿਰ ਦੇ ਨਹਿਰ ਤੋਂ ਟੱਪ ਕੇ ਆ ਕਾਫੀ ਅਗਾਂਹ ਦਿਖ ਜੇਗਾ ਤੈਨੂੰ।
ਹਾਂ, ਅਠਾਰਾਂ ਤੋਂ ਮਹਿਕਮਾ ਭੈਣੀ ਦਾ ਆਏ ਹੋਏ ਆ।
ਹਾਂ ਹਾਂ, ਬਸ ਤੁਰਿਆ ਤੁਰਿਆ। ਓਏ ਯਾਰ ਤੁਰਿਆ ਬਾਬੇ ਯਾਰ, ਤੂੰ ਤੁਰਿਆ ਮੇਰੀ। ਓਏ ਆ ਆ ਜਾ, ਇੱਥੇ ਆ ਜਾ।
ਹਲੋ ਭਾਈ, ਜਿਹੜਾ ਨੌ ਕੰਪੇਅਰ ਐਂਡ ਪੁਰਾਣਾ Tractor, ਉਹ Tractor ਲੈ ਕੇ ਆਓ ਜੀ। ਕਿਸੇ ਨੇ ਤਿਆਰ ਨਹੀਂ ਕੀਤਾ, ਕਮੇਟੀ ਦਾ ਫੈਸਲਾ ਬਾਈ ਇਹ। ਜਿੱਦਾਂ ਮੈਚ ਬੋਲਦੇ ਉਦਾਂ ਹੀ ਮੈਚ ਹੋਣਗੇ, ਕਿਸੇ ਦਾ ਮੈਚ ਅੱਗੇ ਪਿੱਛੇ ਨਹੀਂ ਹੋਣਾ। ਜਗਦੀਪ ਨਕਈ ਭੈਣੀ ਬਾਗਾ, ਉਹ ਆਪਣਾ Tractor ਲੈ ਕੇ ਗਰਾਊਂਡ ਦੇ ਵਿੱਚ ਆਓ ਜੀ। ਉਸ ਤੋਂ ਬਾਅਦ ਵਾਲਾ ਹੋਣਾ ਕੋਮਲ ਪ੍ਰੀਤ ਜੀ, ਉਹ ਵੀ ਆਪਣਾ Tractor ਲੈ ਕੇ ਆਓ ਜੀ। ਜਗਦੀਪ ਨਕਈ ਭੈਣੀ ਬਾਗਾ ਕਾਰ ਤੋਂ ਸੁੱਕੇ ਆਏ ਹੋਏ ਆ। ਹਾਂ, ਗੱਗੀ ਭੈਣੀ ਬਾਗਾ ਆਪਣਾ Tractor ਲੈ ਕੇ ਆਓ ਜੀ।
ਹਾਂ ਹਾਂ,
ਤਿੰਨ Tractor ਬੋਲਦੇ ਮੈਂ।
ਕਿਵੇਂ?
ਪਹਿਲਾਂ ਆਉਣਾ ਜਗਦੀਪ ਨਕਈ ਕਾਰ ਤੋਂ ਸਮੈਕਲ ਭੈਣੀ ਬਾਗਾ, ਇਹ ਮੁੰਡੇ ਆਪਣਾ Tractor ਲੈ ਕੇ ਆਓ ਜੀ।
ਹਾਂ, ਦੱਸ ਦੱਸ। ਹਾਂ ਹਾਂ, ਬੋਲ।
ਸੋਕੀ Tractor ਗਰੁੱਪ ਪੰਜਾਹ ਪੰਜਾਹ ਵੀ ਆਪਣਾ Tractor ਲੈ ਕੇ ਆ ਜਾਣ।
ਮੈਂ ਤੇਰੇ ਜਮਾ ਨੇੜੇ ਹੀ ਆ। ਤੂੰ ਪਾਇਆ ਕੀ ਕੱਪੜੇ ਪਾਏ ਨੇ ਤੂੰ?
ਨਵਾਬ ਪੰਨੂ sonalika, ਇਹ ਵੀ ਆਪਣਾ Tractor ਲੈ ਕੇ ਆਓ ਜੀ।
ਹਾਂ ਠੀਕ ਹੈ, ਮੈਂ ਆ ਗਿਆ, ਇੱਕ ਮਿੰਟ ਆ ਗਿਆ।
ਹਾਂ, ਹੁਣ ਜਗਦੀਪ ਨਕਈ ਕਾਰ ਤੋਂ ਸਮੈਕਮਾ ਭੈਣੀ ਬਾਗਾ, ਇਹ Tractor ਲੈ ਕੇ ਆਓ। ਜਗਦੀਪ, ਹੁਣ ਆਪਣਾ Tractor ਲੈ ਫਿਰ ਇੱਕ ਦੂਜੇ Tractor ਹੋਰ
Holland ਹੈ ਮਿੱਤਰੋ, Holland ਛੱਤੀ ਤੀਹ ਸਪੈਸ਼ਲ ਐਡੀਸ਼ਨ।
ਨਹੀਂ, ਇਹੀ ਆਊਗਾ ਜਗਦੀਪ ਨਕਈ ਵਾਲਾ। ਹਾਂ, ਲਿਆਓ ਫਿਰ ਜਗਦੀਪ ਨਕਈ ਕਾਰ ਤੋਂ ਸਮੈਕਮਾ ਭੈਣੀ ਬਾਗਾ ਆਪਣਾ Tractor ਲੈ ਕੇ ਗਰਾਊਂਡ ਵਿੱਚ ਆਓ ਜੀ। ਫਿਰ ਨੋ ਕੰਪੇਅਰ ਅਹਿਮਦਪੁਰ।
ਹਾਂ ਹਾਂ ਬਾਈ ਜੀ, ਜੇਕਰ ਕਿਸੇ ਵੀਰ ਨੇ ਇਤਰਾਜ਼ ਲਗਾਉਣਾ ਹੈ ਤੇ Tractor ਚੱਲਣ ਤੋਂ ਪਹਿਲਾਂ ਇਤਰਾਜ਼ ਜਿਹੜਾ ਮੰਨਿਆ ਜਾਵੇਗਾ, ਉਸ ਤੋਂ ਪਹਿਲਾਂ ਕੋਈ ਇਤਰਾਜ਼ ਨਹੀਂ ਮੰਨਿਆ ਜਾਵੇਗਾ।
ਹਾਂ, ਜਦੋਂ Tractor ਗਰਾਊਂਡ ਵਿੱਚ ਆਊਗਾ, ਪਹਿਲਾ ਗੇੜਾ ਸ਼ੁਰੂ ਹੋਗਾ, ਫਿਰ ਇਤਰਾਜ਼ ਨਹੀਂ ਹੋਊਗਾ। ਠੀਕ ਹੈ ਜੀ।
ਤੇ ਤੁਹਾਨੂੰ ਕਹਿੰਦੇ ਛੇਤੀ ਦੀ
ਨਹੀਂ ਨਹੀਂ, ਪੁੱਛ ਲਗਾ ਕੇ ਕਿਵੇਂ ਕੌਣ ਹੋਗਾ ਅਗਲਾ। ਇੱਕ ਪਾਸੇ ਤਾਂ ਹੋ ਕੇ ਬਹਿ ਜਾ ਭਾਈ ਯਾਰ, ਕਿਸੇ ਦੀ ਤਾਂ ਮੰਨ ਲਓ। ਸਾਰੇ ਸਿਆਣੇ ਬਾਈ ਯਾਰ ਆਪਾਂ।
ਇਹ ਲਾਏਗਾ ਗੇੜੇ?
ਕਿਸੇ ਨੇ ਸੱਚੀ ਕਿਹਾ, ਕਹਿੰਦਾ ਪੰਜਾਬੀ ਸਿੱਧੇ ਕੰਮ ਵੱਲ ਘੱਟ ਨੇ, ਜਿਹੜੇ ਪੁੱਠਾ ਕੰਮ
ਉਹ ਬਾਈ ਤਾਂ ਸਿੱਧਾ ਹੀ ਖਿੱਚ ਲਿਆ। ਨਿਸ਼ਾਨੀ
ਉੱਥੇ ਜਾਣ ਜਾਣ ਕੇ ਜਾਂਦੇ
ਨਿਸ਼ਾਨੀ ਦੇਖੀ ਕੋਨੀ ਉਹਨੇ।
ਬਾਹਰ ਹੋ ਜਾਓ, ਬਾਹਰ ਹੋ ਜਾਓ, ਫੇਰ ਉਹੀ ਗੱਲਾਂ।
ਬੰਦਾ ਬਾਹਲਾ ਐਡਵਾਂਸ ਸੀ, ਕਿਤੇ ਨਵਾਂ ਆ ਗਿਆ ਨਾ ਬੰਦਾ। ਅੱਛਾ, ਬਾਹਰ ਕੱਢਣਗੇ।
ਧਰਤੀ ਵੀਰਾਂ ਦੇ ਬੱਚੇ ਨੂੰ ਰੱਬ ਨਾ ਕਰੇ ਕੋਈ ਅਣਸੁਖਾਵੀ ਘਟਨਾ ਵਾਪਰ ਜਾਵੇ, ਕਮੇਟੀ ਦਾ ਕੋਈ ਵੀ ਵੀਰ ਜਿਹੜਾ ਜ਼ਿੰਮੇਵਾਰ ਨਹੀਂ ਹੋਵੇਗਾ। ਅਸੀਂ ਬੋਲਣ ਲੱਗੇ, ਮੈਂ ਕਮੇਟੀ ਦਾ ਕਹਿਣ ਲੱਗਿਆ।
ਇਹ ਤਾਂ ਜੈਨੂਅਨ ਓਰੀਜਨਲ ਚੱਲ ਰਿਹਾ Tractor. ਇਹਨੂੰ ਕਹਿੰਦੇ ਆ ਬਿਨਾਂ ਧੂਵੇਂ, ਧੂਆਂ ਵੀ ਨਹੀਂ ਹੈਗਾ ਗਾ ਨਾਲੀ 'ਚ, ਤੇ ਜੈਨੂਅਨ Tractor ਚੱਲੀ ਜਾਂਦਾ। ਕੋਈ ਰੇਸ ਨਹੀਂ ਖੁੱਲੀ, ਕੋਈ ਕੁਛ ਨਹੀਂ ਕੀਤਾ, ਮਰੀ ਜਾਂਦਾ ਪਰ ਲਾ ਦੂਗਾ ਚਾਰ ਮਿੰਟ 'ਚ ਗੇੜੇ।
ਹਾਂ, ਮੈਂ ਵੀ ਗੱਲ ਆ, ਬਹੁਤ ਵਾਰੀ ਬੋਲਦਾ ਬਈ, ਜਦੋਂ ਦੇ ਆਏ ਨਾ ਇੱਕੋ ਗੱਲ ਹੀ ਬੋਲਦੇ ਵੀ ਬਾਹਰ ਹੋ ਜਾਓ, ਬਾਹਰ ਹੋ ਜਾਓ। ਬਾਈ ਬਣ ਕੇ ਕਿਉਂ ਨਹੀਂ ਸੁਣਦੇ? ਯਾਰ ਦਿਹਾੜੀ ਬਾਗਵਾਨ ਮੁੰਡਾ ਸੈਂਟ ਫਾਦਰ ਬੋਲੀ ਜਾਂਦੇ ਬਈ।
ਚੱਲ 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 ਚੋਬਰਾ ਚੱਲ ਚੱਲ ਚੱਲ। ਏ ਏ ਏ ਏ ਏ ਹੋ ਗਿਆ ਕੰਮ, ਅੜ ਗਿਆ।
ਇਹ ਮੈਨੂੰ ਲੱਗਦਾ ਕਿ ਜੇ ਸਾਰਾ ਕੁਝ
ਆ ਜਾ ਵੀ ਮਿੱਤਰਾ, ਆ ਜਾ ਆ ਜਾ। ਹੁਣ ਤਾਂ ਲੋਡ ਪੈ ਗਈ ਉਹਦੀ ਵੀ, ਹੁਣ ਨਹੀਂ ਨਿਕਲਦਾ ਜਿੰਨਾ ਮਰਜ਼ੀ ਜ਼ੋਰ ਲਵਾ ਲੇ। ਬੰਦਾ ਨਵਾਂ ਸੀ ਵੈਸੇ, ਫਿਰ ਵੀ ਜੈਨੂਅਨ Tractor ਸੀ। ਅੱਧਾ ਗੇੜਾ ਲੈ ਹੀ ਆਇਆ ਪਤੰਦਰ, ਬਹੁਤ ਖਿੱਚਿਆ। ਵੇਖ ਲਓ ਮਿੱਟੀ ਕਿੰਨੀ ਕਿੰਨੀ ਲੱਗੀ ਹੋਈ ਟਾਇਰਾਂ ਨਾਲ। ਆਹ ਦੇਖੋ, Tractor ਜੈਨੂਅਨ ਹੈ ਨਾ, ਫਿਰ ਕੁਝ ਵੀ ਛੇੜਿਆ ਨਹੀਂਗਾ।
ਬਾਹਲਾ ਦਬਦਾ Tractor ਜੈਨੂਅਨ ਕੰਪਨੀ ਦੀ ਰੇਸ ਰੇਸ ਹੀ ਖੁੱਲੀ ਹੈ।
ਰੇਸ ਰੇਸ ਵੀ ਨਹੀਂ ਖੁੱਲੀ ਗਈ, ਓਵਰ ਰੇਸ ਵੀ ਨਹੀਂ ਹੈਗੀ ਗੀ, ਤੇਲ ਵੀ ਨਹੀਂ ਖੋਲਿਆ।
ਕੱਢਤੀ।